ਇੱਥੇ ਵੀ ਕਹਿੰਦੇ ਜਿਹੜੀਆਂ ਟਰਾਲੀਆਂ ਦਾ ਪਹਿਲਾਂ ਤੇ ਕਿਸਾਨਾਂ ਦਾ ਮਸਲਾ ਪਿਆ ਰਿਹਾ, ਉਹਦੇ ਤੇ ਗੱਲਬਾਤ ਹੁੰਦੀ ਰਹੀ, ਉਸ ਹੁਣ ਸਮਾਨ ਦਾ ਮਸਲਾ ਪਿਆ ਹੋਇਆ। ਟਰਾਲੀਆਂ ਦੇ ਵਿੱਚੋਂ ਜਾਂ ਉੱਥੇ ਜਿਹੜਾ ਹੋਰ ਸਮਾਨ ਸੀ, ਕੂਲਰ ਵਗੈਰਾ ਸੀ, ਕੁਝ ਰਸੋਈ ਨਾਲ ਜੁੜਿਆ ਹੋਇਆ ਸਮਾਨ ਸੀ ਜਾਂ ਕੁਝ ਹੋਰ ਚੀਜ਼ਾਂ ਸੀ, ਉਹ ਚੋਰੀ ਹੋ ਗਈਆਂ ਨੇ। ਕਹਿੰਦੇ ਕਿ 3 FIR ਵੀ ਹੋ ਗਈਆਂ ਨੇ ਉਸ ਮਾਮਲੇ ਦੇ ਵਿੱਚ। ਤਾਂ ਇਹ ਇੱਕ ਵੱਖਰਾ ਮਸਲਾ ਬਣ ਗਿਆ ਜੀ ਨਵਾਂ।
ਨਹੀਂ, ਮਸਲਾ ਤੇ ਦੇਖੋ ਬਣੂਗਾ।
ਹੂੰ
ਮੈਂ ਇਹਨਾਂ ਦੇ ਇੱਕ ਵਿਧਾਇਕ ਸਾਹਿਬ ਨੂੰ ਸੁਣ ਰਿਹਾ ਸੀਗਾ ਅੱਜ ਵਿਧਾਨ ਸਭਾ ਦੀ ਜਦੋਂ ਕਾਰਵਾਈ ਸਟਾਰਟ ਹੋਣ ਲੱਗੀ ਆ ਸਵੇਰੇ ਸਵੇਰੇ, ਉਹ ਕਿਤੇ ਰੱਬੂ ਚੱਲ ਪਿਆ ਤੇ ਉਹ ਬਾਈਟਾਂ ਨਹੀਂ ਕਰਦੇ ਹੁੰਦੇ, ਤਾਂ ਮੈਂ ਉਹ ਮਤਲਬ ਕਿ ਭੁੱਲ ਗਿਆ ਹੁਣ।
ਜੀ, ਹੂੰ
ਮੈਨੂੰ ਨਾ ਦੋ ਤਿੰਨ MLA ਉਹਨਾਂ ਦੇ ਫੇਸ ਜਿਹੜੇ ਇੱਕੋ ਜਿਹੇ ਲੱਗਦੇ ਆ, ਤੇ ਮੈਂ ਕਾਹਲ 'ਚ ਦੇਖਿਆ ਨਹੀਂ ਕਿਹੜਾ ਬੋਲ ਰਿਹਾ ਸੀ, ਪਰ ਉਹ ਬੋਲ ਰਿਹਾ ਸੀਗਾ ਕਿ ਸ਼ਾਇਦ ਪੱਤਰਕਾਰਾਂ ਨੇ ਇਸ ਮੁੱਦੇ ਤੇ ਉਹਨਾਂ ਤੋਂ ਸਵਾਲ ਪੁੱਛਿਆ।
ਹੂੰ ਜੀ,
ਉਹ ਕਹਿ ਰਹੇ ਸੀਗੇ ਕਿ ਮਤਲਬ ਜੇ ਟਰਾਲੀਆਂ ਵਾਲੀ ਜਾਂਚ ਅਸੀਂ ਕਰਾਉਣ ਲੱਗ ਗਏ ਤੇ ਚੱਲ ਗਈ ਸਰਕਾਰ, ਬੱਲੇ ਆ ਤੁਹਾਡੇ।
ਹੂੰ
ਮੈਂ ਆਖਿਆ, ਮੈਂ ਉਹਦੇ ਤੇ ਲਿਖਿਆ ਵੀ ਹੈ, ਮੈਂ ਆਪਣੇ ਦ੍ਰਿਸ਼ਟੀਕੋਣ ਤੋਂ ਕਹਿਣਾ, ਮੇਰੀ ਟੀਮ ਜਾਂ ਇਹ ਕਿਸੇ ਦਾ ਕੋਈ ਆਫੀਸ਼ੀਅਲੀ ਉਹ ਨਹੀਂ ਹੈ, ਇਹ ਮੇਰਾ ਆਪਣਾ ਓਪੀਨੀਅਨ ਹੈ ਕਿ ਇੱਕ ਹੁੰਦੀ ਹੈ ਲੀਡਰਸ਼ਿਪ ਜਿਹੜੀ ਨਾ ਤੁੱਕੇ ਨਾਲ ਆ ਜਾਂਦੀ ਆ ਉੱਤੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਦਾਅ ਫੱਬ ਗਿਆ ਜਾਂ ਦਾਅ ਲੱਗ ਗਿਆ।
ਹੂੰ ਜੀ, ਹੂੰ ਹੂੰ
ਇੱਕ ਲੀਡਰਸ਼ਿਪ ਹੁੰਦੀ ਹੈ ਸਰ, ਉਹ ਕੱਸ ਕੱਸ ਕੇ ਆਉਂਦੀ ਹੈ, ਕੱਸ ਕੱਸ ਕੇ ਉੱਤੇ ਆਉਂਦੀ ਹੈ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ, ਜਿਨ੍ਹਾਂ ਨੇ ਮਤਲਬ ਕਿ ਸਭ ਲਹਿਰਾਂ ਦੇ ਵਿੱਚ ਕੰਮ ਕੀਤਾ ਹੁੰਦਾ, ਸਟੱਡੀਆਂ ਕੀਤੀਆਂ ਹੁੰਦੀਆਂ, ਕਈ ਮੁਲਕਾਂ ਦੀ ਮਤਲਬ ਕਿ ਸਟੱਡੀ ਹੁੰਦੀ ਹੈ ਉਹਨਾਂ ਦੇ ਕੋਲ, ਡਾਟਾ ਹੁੰਦਾ, ਫੈਕਟ ਹੁੰਦੇ ਨੇ, ਬਹੁਤ ਕੁਝ ਹੁੰਦਾ।
ਜੀ, ਬਿਲਕੁਲ। ਹੂੰ ਜੀ, ਹੂੰ
ਸੋਸ਼ਲੀ ਇਕਨੋਮੀ ਦੀ ਜਿਹੜੀ ਜਾਣਕਾਰੀ ਉਹਨਾਂ ਮਤਲਬ ਕਿ ਚਾਰੇ ਕੰਨੀਆਂ ਕਹਿ ਲਓ ਕਿ ਪੂਰੀਆਂ ਹੈ ਨਾ।
ਪੂਰੀਆਂ, ਤਜਰਬਾ ਪੂਰਾ ਹੁੰਦਾ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ।
ਤਾਂ ਫਿਰ ਇਸ ਲੀਡਰਸ਼ਿਪ ਨੂੰ ਕੀ ਕਹੋਗੇ ਤੁਸੀਂ?
ਹੂੰ
ਭਾਈ ਸਾਹਿਬ, ਸਰਕਾਰ ਦਾ ਫਰਜ਼ ਹੈ ਕਿ ਇਨਸਾਨ ਦੀ ਜਾਨ ਤੋਂ, ਆਪਦੇ ਨਾਗਰਿਕ ਦੀ ਜਾਨ ਤੋਂ ਲੈ ਕੇ ਉਹਦਾ ਮਾਲ ਅਸਬਾਬ, ਸੂਈ ਤੋਂ ਜਹਾਜ਼ ਹੋ ਸਕਦਾ ਉਹ, ਉਹਦੇ ਰਾਖੇ ਤੁਸੀਂ ਹੋ।
ਹੂੰ ਜੀ, ਹੂੰ ਬਿਲਕੁਲ।
ਜਿਸ ਲੀਡਰ ਨੂੰ ਆਪਣੀ ਜ਼ਿੰਮੇਵਾਰੀ ਦਾ ਹੀ ਅਹਿਸਾਸ ਨਹੀਂ ਹੈਗਾ, ਉਹਨੂੰ ਇਹ ਪਤਾ ਹੀ ਨਹੀਂ ਕਿ ਇਹ ਸਟੇਟ ਦਾ ਫਰਜ਼ ਹੈ।
ਹੂੰ ਹੂੰ ਜੀ,
ਸਭ ਇਹ ਤੇ ਅਕਸਰ ਗੱਲ ਕਹਿੰਦੇ ਹਨ ਨਾ ਕਿ ਜਿਸ
ਹੂੰ
ਕਤਲ ਦਾ ਕਾਤਲ ਨਹੀਂ ਲੱਭਦਾ ਨਾ, ਸਮਝ ਲਓ ਉਸ ਦਾ ਕਾਤਲ ਹੁਕਮਰਾਨ ਹੈ। ਕਿਉਂ ਕਹਿੰਦੇ ਆ?
ਹੂੰ
ਕਿਉਂਕਿ ਜ਼ਿੰਮੇਵਾਰੀ ਉਹਦੀ ਹੈ ਨਾ ਲੱਭਣ ਦੀ।
ਬਿਲਕੁਲ ਬਿਲਕੁਲ।
ਜੇ ਉਹ ਲੱਭ ਨਹੀਂ ਪਾ ਰਿਹਾ ਨਾ, ਤਾਂ ਸਮਝ ਲਓ ਉਹੀ ਆ।
ਹੂੰ ਉਹੀ ਹੈ ਜੀ। ਤੇ ਇੱਥੇ ਤੇ ਫਿਰ
ਤਾਂ ਇਹ ਏਡੇ, ਮੈਂ ਹੁਣ ਸ਼ਬਦ ਕੀ, ਕਿਉਂਕਿ ਚੁਣੇ ਹੋਏ ਨੁਮਾਇੰਦੇ ਨੇ, ਮੈਂ ਕੀ ਸ਼ਬਦ ਇਸਤੇਮਾਲ ਕਰਾਂ ਕਿ ਬਈ ਤੁਹਾਡੀ ਜ਼ਿੰਮੇਵਾਰੀ ਆ, ਠੀਕ ਹੈ, ਕ੍ਰੈਕਡਾਊਨ ਤੁਸੀਂ ਕੀਤਾ ਕਿਸਾਨਾਂ ਤੇ, ਜਦ ਆਪਰੇਸ਼ਨ ਉਲੀਕਿਆ ਤੁਸੀਂ, ਠੀਕ ਹੈ ਨਾ ਜੀ?
ਜੀ, ਤੁਹਾਨੂੰ ਜੀ, ਹੂੰ
ਤਾਂ ਉਹਦੇ 'ਚ ਤੁਹਾਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਉਹਨਾਂ ਦੀ ਮਸ਼ੀਨਰੀ ਨਹੀਂ ਖਲੋਤੀ ਉੱਥੇ, ਇਕੱਲੇ ਟਰੈਕਟਰ ਟਰਾਲੀਆਂ ਨਹੀਂ ਹੈ, ਉਹ ਘਰ ਬਣੇ ਹੋਏ ਨੇ।
ਹੂੰ। ਹੂੰ। ਜੀ।
ਕਿਸੇ ਦਾ ਉੱਥੇ ਟੈਲੀਵਿਜ਼ਨ ਲੱਗਾ, ਕਿਸੇ ਦਾ ਕੋਈ ਏਸੀ ਲੱਗਾ, ਕਿਸੇ ਨੇ ਆਪਣੇ ਘਰੋਂ ਉੱਥੇ ਕੋਈ ਪੱਖਾ ਖੜਿਆ ਹੋਏਗਾ।
ਜੀ। ਹੂੰ। ਬਹੁਤ ਸਮਾਨ ਸੀ, ਬਹੁਤ।
ਬਾਈ ਕਿਸੇ ਦੇ ਖੂਨ ਪਸੀਨੇ ਦੀ ਕਮਾਈ ਆ, ਜਾਂ ਉਹ ਸਾਂਝੇ ਪੈਸੇ ਇਕੱਠੇ ਕੀਤੇ ਹੁੰਦੇ ਆ, ਸੰਗਤ ਦੇ ਪੈਸਿਆਂ ਨਾਲ ਹੁੰਦੀ।
ਹੂੰ। ਜੀ ਜੀ।
ਤਾਂ ਤੁਸੀਂ ਉਦੋਂ ਹੀ ਇੱਕ ਰੋਡ ਮੈਪ ਤਿਆਰ ਕਰਦੇ ਆਪਦਾ ਸਾਰਾ ਕਿ ਭਾਈ ਅਸੀਂ ਜੇ ਕ੍ਰੈਕਡਾਊਨ ਕਰਨਾ ਹੈ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸਮਾਨ ਆ ਅਸੀਂ ਉਹਦੀ ਹਿਫਾਜ਼ਤ ਕਿਸ ਤਰ੍ਹਾਂ ਕਰਨੀ ਆ, ਫਿਰ ਉਹ ਸਮਾਨ ਹੈਂਡਓਵਰ ਕਿੱਦਾਂ ਕਰਨਾ ਹੈ, ਉਹ ਸਾਰਾ ਤੁਹਾਡੇ ਕੋਲ ਪ੍ਰੋਗਰਾਮ ਉਲੀਕਿਆ ਹੋਣਾ ਚਾਹੀਦਾ ਸੀ।
ਹੂੰ। ਜੀ। ਹੂੰ। ਜੀ। ਉਲੀਕਿਆ ਹੋਣਾ ਚਾਹੀਦਾ, ਬਿਲਕੁਲ।
ਤੇ ਤੁਸੀਂ ਕੀ ਕੀਤਾ?
ਹੂੰ।
ਸਾਰਾ ਕੁਝ ਉਹਨਾਂ ਨੂੰ ਮਾਰ-ਮਾਰ ਕੇ ਸੋਟੇ ਭਜਾਤਾ ਤੁਸੀਂ।
ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਟਰੱਕ ਹਰਿਆਣੇ ਨੂੰ ਕਬਾੜ ਦਾ ਭਰਿਆ ਜਾਂਦਾ, ਉਹ ਫੜਿਆ ਗਿਆ।
ਹੂੰ।
ਤੁਹਾਡੇ ਦਾਅਵਾ ਕੀਤਾ ਜਾਂਦਾ, ਅੱਜ ਤੇ ਗੱਲ ਸਦਨ ਤੱਕ ਚਲੇ ਗਈ ਨਾ ਸਾਹਿਬ, ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਹਨਾਂ ਦੇ ਇੱਕ ਵਿਧਾਇਕ ਦਾ ਜ਼ਿਕਰ ਕੀਤਾ ਉੱਥੇ।
ਜੀ। ਹੂੰ।
ਠੀਕ ਹੈ ਨਾ ਜੀ? ਜਿਸ ਵਿਧਾਇਕ ਬਾਰੇ ਆਪਾਂ ਉਦੋਂ ਵੀਡੀਓ ਬੜੀ ਵਾਇਰਲ ਹੋਈ ਕਿ ਉਹਦਾ ਘਰ ਹੈ, ਘਰ ਨਹੀਂ ਸੀਗਾ ਉਹਦਾ।
ਜੀ।
ਪਰ ਮੈਂ ਉਦੋਂ ਹੀ ਸ਼ਨੀਵਾਰ ਕਿਹਾ ਸੀਗਾ ਆਪਣੇ ਸ਼ਨੀਵਾਰ ਵਾਲੇ ਲਾਈਵ 'ਚ ਕਿ ਬਈ ਠੀਕ ਹੈ ਵਿਧਾਇਕ ਦਾ ਘਰ ਨਹੀਂ, ਪਰ ਇਸ ਗੱਲੋਂ ਤੇ ਇਨਕਾਰ ਨਹੀਂ ਕੀਤਾ ਜਾ ਸਕਦਾ ਨਾ ਕਿ ਕੱਲ ਨੂੰ ਕੋਈ ਲਿੰਕ ਨਿਕਲ ਆਵੇ, ਨੇੜੇ ਤੇੜੇ ਦੇ ਬੰਦੇ ਹੋ ਜਾਣ।
ਹੂੰ। ਹੂੰ। ਬਿਲਕੁਲ।
ਤਾਂ ਉਹੀ ਗੱਲ ਹੋਈ ਆ ਕਿ ਇਲਜ਼ਾਮਾਤ ਇਹ ਲੱਗਦੇ ਨੇ ਕਿ ਇਹਨਾਂ ਦੇ ਆਪਣੇ ਬੰਦਿਆਂ ਦੇ ਘਰੋਂ ਸਮਾਨ ਮਿਲ ਰਿਹਾ ਜੀ।
ਜੀ। ਹੂੰ।
ਇਹ ਹਾਲਾਂਕਿ ਕਹਿ ਲਓ ਕਿ ਉਹ ਜਿੱਦਾਂ ਇੱਕ ਸਰਪੰਚ ਦਾ ਜ਼ਿਕਰ ਆਉਂਦਾ, ਹੁਣ ਸਰਪੰਚ ਸਾਹਿਬ ਤੇ ਮੁਕੱਰ ਕਹਿੰਦੇ ਕਿ ਬਈ ਇਹ ਜਗ੍ਹਾ ਮੇਰੀ ਨਹੀਂ ਸੀ, ਇੱਕ ਔਰਤ ਦੀ ਜਗ੍ਹਾ, ਤੇ ਇਹ ਜਿਹੜਾ ਉਹ ਸਰਪੰਚੀ ਦਾ ਕਹਿ ਲਓ ਕਿ ਕੰਮ ਆ, ਤੇ ਉਹਦੇ ਕਰਕੇ ਵਿਰੋਧੀ ਪਾਰਟੀ ਇਦਾਂ ਕਰ ਰਹੀ।
ਜੀ। ਹੂੰ।
ਉੱਥੇ ਤੇ ਲੜਾਈ ਹੋਈ ਹੈ ਨਾ, ਬੰਦੇ ਜ਼ਖਮੀ ਹੋਏ ਨੇ ਇੱਧਰ ਉੱਧਰ।
ਹੂੰ। ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜੋ ਇਹ ਸਭ ਕੁਝ ਚੱਲਦਾ ਪਿਆ ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਇੱਕ ਦਾਗ ਹੋਰ ਲੱਗਦਾ।
ਹੂੰ।
ਹੁਣ ਦਾਗ, ਅੱਛਾ ਇਹਨਾਂ ਦੇ ਟਰੋਲਰ, ਉਹਨਾਂ ਨੇ ਮੇਰਾ ਨਾਂ ਰੱਖਿਆ ਸੀ ਚੈਨੀ ਚੋਰ, ਤੇ ਵੇਖ ਲਓ ਕੁਦਰਤ ਕਿੱਡੀ ਬਲਵਾਨ ਹੈ।
ਜੀ। ਜੀ।
ਮੈਂ ਕਦੇ ਨਹੀਂ ਸੀ ਬੋਲਿਆ ਅੱਜ ਤੱਕ, ਮੈਂ ਜਵਾਬ ਹੀ ਨਹੀਂ ਦਿੱਤਾ।
ਹੂੰ।
ਅੱਜ ਵੇਖ ਲਓ ਉਹਨਾਂ ਤੇ ਕੀ ਕੀ ਟੈਗ ਲੱਗਾ। ਮੈਂ ਫਿਰ ਵੀ ਨਹੀਂ ਕਹੂੰਗਾ, ਮੈਂ ਫਿਰ ਵੀ ਨਹੀਂ ਕਹੂੰਗਾ, ਬੜਾ ਜੇਰਾ ਵੱਡਾ ਹੈ, ਬਹੁਤ ਕੁਦਰਤ ਨੇ ਜੇਰਾ ਵੱਡਾ ਦਿੱਤਾ ਹੈ।
ਹੂੰ। <laughs> ਜੀ, ਸੱਚਮੁੱਚ ਵਕਤ ਬਲਵਾਨ ਹੁੰਦਾ, ਸਹੀ ਗੱਲ। ਜੀ।
ਬਈ ਗੱਲ ਸੁਣੋ ਕਿ ਅੱਜ ਤੁਸੀਂ ਉਹ ਬਦਨਾਮੀ ਖੱਟ ਲਈ, ਜਿਹਦਾ ਮੈਂ ਜ਼ਿਕਰ ਨਹੀਂ ਕਰਾਂਗਾ ਕਿਉਂਕਿ ਸਾਰੀ ਪਾਰਟੀ ਦਾ ਮਸਲਾ ਹੈ, ਪਾਰਟੀ 'ਚ ਅੱਛੇ ਮਾੜੇ ਲੋਕ ਹੁੰਦੇ ਆ, ਕਿ ਅੱਜ ਤੁਹਾਨੂੰ ਲੋਕ ਕੀ ਕਹਿ ਕੇ ਸੰਬੋਧਨ ਕਰ ਰਹੇ ਆ ਕਿ ਤੁਸੀਂ ਤੇ ਯਾਰ ਉਹ ਲੋਕ ਨਿਕਲੇ ਵੀ ਤੁਸੀਂ ਤੇ ਮੁਰਦਿਆਂ ਦੀ ਮਿੰਝ ਵੀ ਨਾ ਛੱਡੀ, ਤੁਸੀਂ ਤੇ ਕੁਝ ਵੀ ਨਹੀਂ ਛੱਡਿਆ ਯਾਰ।
ਹੂੰ। ਜੀ ਜੀ ਜੀ। ਹੂੰ। ਬਿਲਕੁਲ। ਹੂੰ। ਹੂੰ। ਸੱਚੀ।
ਮਤਲਬ ਕਿ ਜਿਹੜਾ ਉਹ ਸਮਾਨ ਸੀਗਾ ਤੁਸੀਂ ਉਹ ਵੀ ਘਰਾਂ 'ਚ ਠੱਲ ਲਿਆ।
ਹੂੰ।
ਕਿੱਥੋਂ ਦੀ ਕਰਤੂਤ ਆ ਇਹ?
ਜੀ।
ਹੁਣ FIR ਹੁਣ ਹੋਈਆਂ ਤੇ FIR ਦੀ ਜ਼ਰੂਰਤ ਹੀ ਨਾ ਪੈਂਦੀ, ਜਦੋਂ ਲੱਗੀ ਪੁਲਿਸ ਸੀ ਤਾਂ ਸਮਾਨ ਉਹਨਾਂ ਨੂੰ ਹੈਂਡਓਵਰ ਕਰਦੇ, ਅਗਲੇ ਦਿਨ ਕਰਦੇ, 24 ਘੰਟਿਆਂ ਬਾਅਦ ਕਰ ਦਿੰਦੇ, ਪਹਿਰਾ ਲਾ ਕੇ ਰੱਖਦੇ ਕਿ ਆ ਤੁਹਾਡਾ ਬਾਈ ਅਸੀਂ ਇੱਕ ਵਾਰੀ ਸਮਾਨ ਪਾਸੇ ਕਰਕੇ ਇੱਥੇ ਰੱਖ ਦਿੱਤਾ, ਆ ਕੇ ਆਪਦਾ ਸਿਆਣ ਕੇ ਲੈ ਜਾਓ।
ਹੂੰ। ਕਰਦੇ, ਬਿਲਕੁਲ। ਜੀ। ਜੀ।
ਠੀਕ ਹੈ ਨਾ ਜੀ?
ਆਓ ਤਰੀਕੇ ਨਾਲ ਸੰਭਾਲਦੇ, ਹਾਂ, ਤਰੀਕੇ ਨਾਲ ਸੰਭਾਲਦੇ।
ਵਿਸ਼ੇਸ਼ ਪਾਸ ਬਣਾ ਦਿਓ, ਤੁਹਾਡੇ ਲੋਕਲ ਥਾਣਿਆਂ ਚੋਂ ਪਾਸ ਬਣ ਜਾਂਦੇ ਜਾਂ ਕੁਝ ਵੀ ਹੋ ਜਾਂਦਾ ਲੋਕਲ ਪੱਧਰ ਤੇ ਕਿ ਜਾਓ ਭਾਈ ਤੁਸੀਂ ਆਪਦਾ ਸਮਾਨ ਲਿਓ, ਕਿਉਂਕਿ ਤੁਸੀਂ ਕੋਈ ਧਰਨਾ ਨਹੀਂ ਲਾਓਗੇ, ਡਿਕਲੇਰੇਸ਼ਨ ਲੈ ਲਓ ਅਗਲੇ ਤੋਂ ਕੀ ਹੈ।
ਜੀ। ਹੂੰ।
ਕਿ ਬਾਈ ਅਸੀਂ ਕੋਈ ਧਰਨਾ ਨਹੀਂ ਲਾਵਾਂਗੇ, ਅਸੀਂ ਆਪਦਾ ਸਮਾਨ ਲੈਣ ਜਾਣਾ ਤੇ ਲੋਕਲ ਪ੍ਰਸ਼ਾਸਨ ਤੋਂ ਪਾਸ ਬਣਵਾ ਕੇ ਜਾ ਕੇ ਤੇ ਆਪਦਾ ਸਮਾਨ ਚੱਕ ਲਓ।
ਬਿਲਕੁਲ। ਹੂੰ।
ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਜਾ ਸਕਦਾ ਸੀ।
ਬਿਲਕੁਲ ਬਿਲਕੁਲ।
ਇਹਨਾਂ ਨੇ ਤੇ ਐਸਾ ਕੀਤਾ ਕਿ ਜਿਵੇਂ ਹੁਣ ਮਤਲਬ ਕਿ ਵੀ ਹੋ ਜਾਂਦਾ ਸੜਕਾਂ ਤੇ ਐਂ ਤੁਰਦੇ ਜਿਵੇਂ ਪਿਓ ਦਾ ਰਾਜ ਹੁੰਦਾ, ਕਿ ਇਹ ਤੇ ਐਂ ਤੁਰਨ ਲੱਗ ਪਏ ਕਿ ਜਿਵੇਂ ਸਾਡਾ ਤੇ ਹੁਣ ਸਦਾ ਹੀ ਰਾਜ ਇੱਥੇ ਰਹਿਣਾ।
ਹੂੰ। ਸਾਡਾ ਹੀ ਹੈ ਸਾਰਾ ਕੁਝ। ਜੀ ਜੀ ਜੀ, ਬਿਲਕੁਲ।
ਠੀਕ ਹੈ ਨਾ ਜੀ? ਤੁਹਾਨੂੰ ਜਵਾਬਦੇਹ ਹੋਣਾ।
ਹੂੰ।
ਹਾਲੇ ਇਹਨਾਂ ਤੇ ਪਟੀਸ਼ਨ ਵੀ ਪੈ ਸਕਦੀ ਆ ਹਾਈ ਕੋਰਟ 'ਚ, ਕਿਉਂਕਿ ਮਾਲ ਅਸਬਾਬ ਦੀ ਰਾਖੀ ਕਰਨੀ।
ਹੂੰ।
ਅੱਛਾ, FIR ਤੇ ਉਦੋਂ ਹੀ ਬਣਦੀ ਸੀ ਜਿੱਦਣ ਇਹਨਾਂ ਘਰਾਂ 'ਚੋਂ ਟਰਾਲੀਆਂ ਮਿਲਣੀਆਂ ਸਟਾਰਟ ਹੋਈਆਂ।
ਹੂੰ। ਜੀ।
ਹੁਣ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ FIR, ਹੁਣ ਇੱਕ ਟੁੱਟਾ ਜਿਹਾ ਨੰਬਰ ਜਾਰੀ ਕਰਤਾ ਕਿ ਇਹਦੇ ਤੇ ਜੀ ਤੁਸੀਂ ਪੁੱਛਗਿੱਛ ਕਰ ਸਕਦੇ ਹੋ, ਪਰ ਜਿਹੜਾ ਸਮਾਨ ਚੁੱਕਿਆ ਗਿਆ ਉਹਦੀ ਹੁਣ ਵਾਪਸੀ ਕਿਵੇਂ ਕਰਾਓਗੇ?
ਹੂੰ। ਬਿਲਕੁਲ।
ਮੈਨੂੰ ਤੇ ਇੱਥੋਂ ਤੱਕ ਵੀ ਪਤਾ ਲੱਗਾ, ਇਧਰੋਂ ਪਾਤੜਾਂ ਵਾਲੀ ਸਾਈਡ ਤੋਂ ਦੱਸਿਆ ਕਿਸੇ ਬੰਦੇ ਨੇ ਕਿ ਸਮਾਨ ਚੁਕਾਇਆ ਗਿਆ ਜੀ, ਮਤਲਬ ਕਿ ਉੱਥੇ ਜਿਹੜੇ, ਹਾਂਜੀ, ਵੀ ਜਿਹੜੇ ਗਰੀਬ ਤਬਕੇ ਵਾਲੇ ਬੈਠੇ ਹੁੰਦੇ ਆ, ਝੁੱਗੀ ਝੋਪੜੀ ਵਾਲੇ ਜਿਹੜੇ ਇਲਾਕੇ ਹੁੰਦੇ ਆ, ਕਿ ਉਹਨਾਂ ਨੂੰ ਕਿਹਾ ਗਿਆ ਚੱਕ ਲਓ।
ਹੂੰ। ਖੁੱਲੇ ਰੂਪ ਚ ਕਿ ਜਿਹੜਾ ਲਿਜਾ ਸਕਦਾ ਲੈ ਜਾਓ। ਹੂੰ। ਜੀ। ਤੇ ਫਿਰ ਤਾਂ ਹੁਣ ਭਰਪਾਈ ਕਰਨੀ ਵੀ ਬਣਦੀ ਹੈ ਫਿਰ ਜਿਹੜੇ ਮੰਗਦੇ ਆ ਤੇ ਹਨਾ।
ਮਤਲਬ ਕਿ ਇਹ ਤੇ ਜੀ ਹੈ ਹੀ ਆ ਕਿ ਸਮਾਨ ਜਿਹੜਾ ਸੀਗਾ ਉਹ ਕਹਿ ਲਓ ਕਿ ਬਈ ਨਿੱਜੀ ਵਰਤੋਂ ਵਾਲਾ, ਜਿਹੜਾ ਰੋਜ਼ਮਰਰਾ ਦੀ ਵਰਤੋਂ ਵਾਲਾ, ਉੱਥੋਂ ਬਹੁਤ ਚੁੱਕਿਆ ਗਿਆ ਜੀ।
ਜੀ। ਹੂੰ। ਜੀ ਜੀ ਮਿੰਟੂ ਜੀ, ਹਾਂ, ਜੱਸੀ ਸਿੰਘ ਜੀ ਦੱਸ ਰਹੇ ਨੇ, ਕਹਿੰਦੇ 18 ਲੱਖ ਦਾ ਤਾਂ ਕਹਿੰਦੇ ਸੋਲਰ ਪਲਾਂਟ ਹੀ ਛੂ ਮੰਤਰ ਹੋ ਗਿਆ ਉੱਥੋਂ।
ਬੱਲੇ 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 ਜੀ,
ਤੇ ਬਹੁਤ ਸਾਰੀਆਂ ਚੀਜ਼ਾਂ ਫਿਰ ਤਹਿਸ ਨਹਿਸ ਜਿੱਥੋਂ ਜੀ।
ਬਹੁਤ ਸੀਗਾ ਨਾ ਸਮਾਨ, ਮੈਂ ਉਹੀ ਤਾਂ ਕਹਿ ਰਿਹਾ ਜੀ। ਸਮਾਨ ਤੁਹਾਨੂੰ ਪਹਿਲਾਂ ਇਹ ਚਾਹੀਦਾ ਸੀ, ਮਨਦੀਪ ਸਿੱਧੂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਹੂੰ। ਹੂੰ।
ਉਹ ਮਤਲਬ ਕਿ ਸੁਪਰ ਕਾਪ ਕਹਿ ਜਾਂਦੇ ਅੱਜ ਕੱਲ ਉਹਨਾਂ ਨੂੰ, ਵਡਿਆ ਰਹੇ ਨੇ ਬਹੁਤ ਸਾਰੇ ਲੋਕ, ਤਾਂ ਉਹਨਾਂ ਨੂੰ ਇਹ ਸਾਰਾ ਮੇਰੇ ਖਿਆਲ ਦੇ ਨਾਲ ਜ਼ਿੰਮੇਵਾਰ ਮੰਨਿਆ ਜਾਣਾ ਚਾਹੀਦਾ, ਕਿਉਂਕਿ ਆਪਰੇਸ਼ਨ ਦੀ ਕਮਾਂਡ ਉਹਨਾਂ ਦੇ ਕੋਲ ਸੀ, ਕਿਉਂਕਿ ਉਹ ਮੁੱਖ ਮੰਤਰੀ ਸਾਹਿਬ ਦੀ ਗੁੱਡ ਬੁੱਕ 'ਚ ਹੈਗੇ ਨੇ ਉਹ, ਠੀਕ ਹੈ ਨਾ ਜੀ?
ਜੀ। ਹੂੰ। ਜੀ।
ਤਾਂ ਉਹਨਾਂ ਨੂੰ ਸਾਹਮਣੇ ਆ ਕੇ ਹੁਣ ਜਵਾਬ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਦਾ। ਉਹ ਤਾਂ ਲਲਕਾਰੇ ਮਾਰ ਰਹੇ ਸੀ ਕਿ ਜੇ ਫੇਰ ਆਉਣਗੇ ਜੀ ਤੇ ਅਸੀਂ ਕਿਹੜਾ ਕਿਤੇ ਚੱਲੇ ਆ।
ਹੂੰ।
ਮਤਲਬ ਕਿ ਕਮਾਲ ਹੋ ਗਈ ਹੈ ਜੀ, ਕਿਸਾਨ ਦੇ ਨਾਲ ਸਿੱਧਾ ਸਿੱਧਾ ਹੀ ਕੰਮ।
ਉਹ ਯਾਰ ਰਾਜ ਵਾਲਾ ਹੀ ਕੰਮ ਸੀਗਾ ਕਿ ਬਸ ਆਪਦੀ ਮਰਜ਼ੀ।
ਤਾਂ ਪਰ ਤੁਸੀਂ ਹੁਣ ਆਪਦੀ ਜ਼ਿੰਮੇਵਾਰੀ ਤੇ ਨਿਭਾਓ ਨਾ।
ਜੀ।
ਚਲੋ ਉਹ ਤਾਂ ਤੁਸੀਂ ਜੋ ਕੀਤਾ ਸੋ ਕੀਤਾ, ਠੀਕ ਹੈ, ਤੁਹਾਨੂੰ ਹੁਕਮ ਹੋਏ ਤੁਸੀਂ ਆਪਦਾ ਹੁਕਮ ਵਜਾ ਲਿਆ, ਕਾਨੂੰਨ ਕਾਇਦਾ ਜੋ ਵੀ ਹਵਾਲਾ ਦੇ ਕੇ, ਪਰ ਜੋ ਤੁਹਾਡੀ ਜ਼ਿੰਮੇਵਾਰੀ ਬਣਦੀ ਸੀਗੀ ਤਾਂ ਤੁਸੀਂ, ਅੱਛਾ FIR ਜੇ ਕਰਦੇ ਹੋ ਤਾਂ ਤੁਸੀਂ ਅਣਪਛਾਤਿਆਂ ਦੇ ਨਾਮ ਤੇ ਕਰਦੇ ਹੋ, ਤੇ ਜਿਹੜੇ ਬੰਦਿਆਂ ਦੇ ਘਰੋਂ ਸਮਾਨ ਫੜਿਆ ਗਿਆ, ਰਿਕਵਰੀ ਹੋ ਗਈ, ਤਾਂ ਹਾਲੇ ਉਹ ਅਣਪਛਾਤੇ ਆ।
ਹੂੰ। ਜੀ। ਹੂੰ। ਹੂੰ। ਉਹਨਾਂ ਦੇ ਨਾਂ ਕਿੱਥੇ? ਜੀ।
ਤੁਹਾਡੀ ਪੁਲਿਸ ਵੀ ਅਣਪਛਾਤੀ ਤੇ ਚੋਰ ਵੀ ਅਣਪਛਾਤੇ।
ਚੋਰ ਵੀ।
ਵਾਹ ਹੋ ਪੰਜਾਬ ਪੁਲਿਸ ਵਾਲਿਓ।
ਕਿਆ ਬਾਤ ਹੈ ਜੀ, ਸੱਚਮੁੱਚ ਇਹ ਨਵਾਂ ਹੀ ਕਹਿ ਲਓ ਕਿ ਇੱਕ ਤਰ੍ਹਾਂ ਦਾ ਨਵਾਂ ਹੀ ਇਹ ਚੀਜ਼ ਘੜ ਰਹੇ ਆ।
ਹਾਂਜੀ
ਨਵਦੀਪ ਸਿੰਘ ਨਰਵਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਇਹ ਕਹਿ ਰਹੇ ਨੇ ਕਿ I was spectacle when AAP won 4 MP seats. ਜਦੋਂ ਕਹਿੰਦੇ ਆਪ 4 ਸੀਟਾਂ ਜਿੱਤੀ ਸੀ ਉਦੋਂ ਸਪੈਕਟੀਕਲ ਸੀ ਇਹ ਪੰਜਾਬ ਦੇ ਵਿੱਚ। ਔਰ ਕਈ ਮਿੱਤਰ ਇੱਥੇ ਕਹਿ ਰਹੇ ਨੇ ਕਿ ਭਾਈ ਹੌਲੀ ਹੌਲੀ ਜੇ ਲੱਭਣਗੇ ਤੇ ਫਿਰ ਲੱਭ ਜਾਣੀਆਂ, ਟਰਾਲੀਆਂ ਵੀ ਲੱਭ ਜਾਣੀਆਂ, 47 ਵਾਲਾ ਹਾਲ ਕੀਤਾ ਗਿਆ ਬਿਨਾਂ ਕਹਿੰਦੇ।
ਸਰ, ਇੱਕ ਕਿਸਾਨ ਆਗੂ ਤੇ ਇਹ ਕਹਿ ਰਿਹਾ ਸੀਗਾ ਕਿ 100 ਤੋਂ ਵੱਧ ਟਰੈਕਟਰ ਟਰਾਲੀ ਚੋਰੀ ਹੋਇਆ।
ਹੋ।
ਸਰ ਟਰਾਲੇ ਇਹੋ ਜਿਹੇ ਬਣੇ ਹੋਏ ਨੇ ਮੇਰੇ ਖਿਆਲ ਦੇ ਨਾਲ, ਆਮ ਅਸੀਂ ਜਦੋਂ ਛੋਟੇ ਹੁੰਦੇ ਸੀਗੇ 20-20 30-30 ਹਜ਼ਾਰ ਦੀ ਟਰਾਲੀ ਤਾਂ ਉਦੋਂ ਬਣਦੀ ਸੀ।
ਹੂੰ। ਹੂੰ।
30-30 ਹਜ਼ਾਰ ਦੀ ਭਾਰੀ ਟਰਾਲੀ ਉਦੋਂ ਬਣਦੀ ਸੀ, ਛੋਟੇ ਹੁੰਦੇ ਸੀ ਅਸੀਂ।
ਹੁਣ ਤਾਂ ਮਿੰਟੂ ਜੀ ਲੱਖਾਂ ਦੇ ਹਿਸਾਬ ਨਾਲ ਹੁੰਦੀਆਂ ਨੇ ਟਰਾਲੀਆਂ।
ਹਾਂਜੀ, ਲੱਖਾਂ ਰੁਪਏ ਖਰਚਾ ਆਉਂਦਾ।
ਜੀ।
ਤੇ ਜਿਹੜਾ ਤਾਂ ਉਹ ਟਰਾਲਾ ਹੁੰਦਾ ਚੌੜਾ, ਉਹ ਤਾਂ ਬਹੁਤ ਮਹਿੰਗਾ ਹੁੰਦਾ ਸਾਹਿਬ।
ਹੂੰ। ਖਾਸ ਕਰਕੇ ਉੱਥੇ ਗਏ ਤੇ ਉਹ ਤਾਂ ਕਈ ਤਾਂ ਤਿਆਰ ਕਰੇ ਹੋਏ ਟਰਾਲੇ ਸੀ ਪੂਰੀ ਤਰ੍ਹਾਂ ਨਾਲ, ਸਪੈਸ਼ਲ ਤਰੀਕੇ ਨਾਲ।
ਹਾਂਜੀ ਹਾਂਜੀ, ਉਹ ਅੱਜ ਕੱਲ ਆਪਣੇ ਬੰਦੇ ਸ਼ੌਂਕ ਨਾਲ ਵੀ ਕਰਵਾਉਂਦੇ ਨੇ।
ਹੂੰ।
ਠੀਕ ਹੈ ਜੀ, ਟਰੈਕਟਰ ਵੀ ਚੋਰੀ ਹੋਏ ਨੇ।
ਜੀ।
ਇਹ ਬਹੁਤ ਵੱਡਾ ਮਸਲਾ। ਤੇ ਉਹ ਦੇਖੋ, ਉਹ ਜੱਟ ਕਿਸਮ ਦਾ ਨੁਮਾਇੰਦਾ ਸਾਡਾ, ਉਹ ਜੱਟ ਦਾ ਮਤਲਬ ਇਹੀ ਹੁੰਦਾ ਕਿ ਜਿਹੜਾ ਅਕਲੋਂ ਪੈਦਲ ਹੋਵੇ।
ਹੂੰ। ਜੀ ਜੀ।
ਉਹ ਕਹਿ ਰਿਹਾ ਜੀ ਕਿ ਬੱਲੇ ਹੋ ਤੁਹਾਡੇ, ਚੱਲ ਗਈ ਸਰਕਾਰ। ਕਮਾਲ ਦੀ ਗੱਲ ਹੈ ਯਾਰ।
ਤੁਸੀਂ ਇਹਦਾ ਹਿਸਾਬ ਕਿਤਾਬ ਤਾਂ ਲਾ ਕੇ ਦੇਖੋ, ਤੁਸੀਂ ਟਰੈਕਟਰ ਟਰਾਲੀਆਂ ਦਾ ਹਿਸਾਬ ਕਿਤਾਬ ਹੀ ਲਾ ਲਓ, ਜੇ 100 ਹੈ ਸੱਚਮੁੱਚ, ਜੇ ਗਿਣਤੀ ਹੈ ਤਾਂ ਉਹਦਾ ਹਿਸਾਬ ਕਿਤਾਬ ਲਾ ਲਓ, ਬਾਕੀ ਸਮਾਨ ਨੂੰ ਛੱਡੋ। ਭੱਟੀ ਸਾਹਿਬ ਕਹਿ ਰਹੇ ਨੇ ਕਿ ਸੱਚਮੁੱਚ ਗੱਲ ਤੁਹਾਡੀ 100% ਸੱਚ ਹੈ ਕਿ ਸਮਾਨ ਕਹਿੰਦੇ ਕਹਿ ਕੇ ਚੁਕਵਾਇਆ ਗਿਆ ਉੱਥੋਂ।
ਜੀ। ਮੈਨੂੰ ਪਾਤੜਾਂ ਤੋਂ ਦੱਸਿਆ, ਉਸ ਇਲਾਕੇ ਚੋਂ ਦੱਸਿਆ, ਉਹਨਾਂ ਕਿਹਾ ਕਿ ਉੱਥੇ ਕਿਹਾ ਗਿਆ ਕਿ ਚੁੱਕ ਲਓ ਜਲਦੀ ਤੋਂ ਜਲਦੀ, ਜਿਹਦੇ ਹੱਥ ਜੋ ਆਉਂਦਾ, ਤੇ ਲੋਕ ਉੱਥੋਂ ਪੰਡਾ ਭਰ ਭਰ ਕੇ ਲੈ ਕੇ ਗਏ ਨੇ।
ਹੂੰ। ਹੂੰ।
ਐਸਾ ਉੱਥੋਂ ਦੇ ਲੋਕਾਂ ਨੇ ਦੱਸਿਆ ਜੀ ਸਾਨੂੰ।
ਹੂੰ। ਸਰਬਜੀਤ ਸਿੰਘ ਜੀ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ 150 200 ਕਰੋੜ ਦਾ ਦੋਨੋਂ ਧਰਨਿਆਂ ਦਾ ਕਹਿੰਦੇ ਸਮਾਨ ਸੀਗਾ ਜਿਹੜਾ ਉੱਥੋਂ, ਉੱਥੇ ਜਿਹੜਾ ਟੋਟਲ ਸਮਾਨ ਸੀ ਜਿਹੜਾ।
ਟੋਟਲ। ਜਸਪਾਲ ਜੀ ਕਹਿ ਰਹੇ, ਹਾਲੇ ਹੁਣ ਉਧਰ ਨੈਟ ਚੱਲਣਾ ਸਟਾਰਟ ਹੋ ਗਿਆ ਹੋਵੇਗਾ ਨਾ, ਤਾਂ ਜਿਹੜੇ ਉੱਥੋਂ ਧਰਨਿਆਂ ਤੋਂ ਉੱਠ ਕੇ ਆਏ ਜਾਂ ਉੱਥੇ ਦੇ ਲੋਕ ਆ, ਹੁਣ ਤਾਂ ਆਪਣੀ ਗੱਲ ਰੱਖ ਸਕਦੇ ਆ।
ਹੂੰ। ਜੀ।
ਠੀਕ ਹੈ ਨਾ ਜੀ? ਤਾਂ ਹੁਣ ਹਾਂਜੀ ਹਾਂਜੀ ਹਾਂਜੀ, ਮੋਬਾਈਲ ਵਾਲੇ MLA ਸਾਹਿਬ, ਅੱਛਾ ਉਹ ਬੋਲ ਰਹੇ ਸੀਗੇ ਜੀ ਅੱਜ।
ਉਹ ਪਹਿਲਾਂ ਤਾਂ ਕੁਝ ਦਿਨ ਉਹ ਗੱਲ ਵੀ ਨਹੀਂ ਰੱਖ ਸਕੇ ਆਪਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤਾਂ ਗੱਲ ਇਹ ਹੈ ਕਿ ਬਈ ਇਹ ਤਾਂ ਕਮਾਲ ਦੀ ਗੱਲ ਹੈ ਕਿ ਯਾਰ 150 200 ਕਰੋੜ ਦਾ ਸਮਾਨ, ਇਹ ਇਹਨਾਂ ਦੀ ਅਸੈਸਮੈਂਟ ਹੈ, ਪਰ ਉਹਦੇ ਚੋਂ ਹੁਣ ਕਿੰਨੇ ਪਰਸੈਂਟ ਗਾਇਬ ਹੋਇਆ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ।
ਜੀ। ਹੂੰ। ਇਹ ਵੀ ਵੱਡਾ ਸਵਾਲ ਹੈ ਸੱਚਮੁੱਚ।
ਜੇ ਮੰਨ ਲਓ ਇਹਨਾਂ ਦੀ ਗੱਲ ਆਪਾਂ ਮੰਨ ਲਈਏ, ਹਾਲਾਂਕਿ ਚਲੋ ਇਹਨਾਂ ਦਾ ਆਪਣਾ ਨਹੀਂ ਹੈ, ਕਿ ਜੇ ਇੰਨੇ ਦਾ ਸਮਾਨ ਹੈ, ਮੇਰਾ ਮੰਨਣਾ ਨਹੀਂ ਇੰਨੇ ਦਾ ਹੋਏਗਾ, ਪਰ ਜੇ ਆਪਾਂ ਮੰਨ ਲਈਏ ਕੁਝ ਕਰੋੜ ਦਾ ਵੀ ਮੰਨ ਲਈਏ, ਤਾਂ ਕਿੰਨੇ ਪਰਸੈਂਟ ਗਿਆ, ਕਿੰਨਾ ਨੁਕਸਾਨ ਹੋਇਆ?
ਹੂੰ। ਜੀ। ਹੂੰ।
ਤਾਂ ਉਹ ਜਿਹੜਾ ਵਿਧਾਇਕ ਸਾਹਿਬ ਆ ਮਾਨਯੋਗ, ਉਹ ਕਹਿ ਰਿਹਾ ਗੱਲ ਹੀ ਕੋਈ ਨਹੀਂ।
ਹੂੰ।
ਮਤਲਬ ਕਿ ਕਿਸਾਨ, ਮੈਂ ਕਹਿ ਰਿਹਾ ਕਿ ਸੂਈ ਤੋਂ ਲੈ ਕੇ ਨਾਗਰਿਕ ਦੇ ਜਹਾਜ਼ ਤੱਕ ਦੀ ਸੁਰੱਖਿਆ ਤੁਹਾਡੇ ਹੱਥ ਦਿੱਤੀ ਆ।
ਉਹਨਾਂ ਨੂੰ ਫਿਰ ਲੱਗਦਾ ਨਹੀਂ ਨਾ ਕਰੋੜਾਂ ਕੁਛ ਅੱਜ ਕੱਲ੍ਹ। ਹੂੰ। ਜੀ, ਵਾਰ-ਵਾਰ ਜਹਾਜ਼ ਵੀ ਉੱਪਰ ਆ ਜਾਂਦਾ ਆਪਣੇ ਤੇ।
ਤੇ ਹਾਂਜੀ, ਜਾਂ ਆਹ ਵੇਖ ਲਓ, ਆਪਣੇ ਉੱਥੋਂ ਵੀ ਜਹਾਜ਼ ਲੰਘ ਰਿਹਾ
ਜੀ। ਖੈਰ ਮਿੱਤਰਾ ਡੋਡੀ ਦੱਸ ਰਹੇ ਨੇ ਮਿੰਟੂ ਜੀ ਗਿਣਤੀ, ਕੋਈ ਕਹਿ ਰਿਹਾ 135 ਟਰਾਲੀਆਂ, ਕੋਈ 44। ਖੈਰ ਆਪਾਂ ਨਹੀਂ ਕੁਛ ਕਹਿ ਨਹੀਂ ਸਕਦੇ।
ਆ। ਚਲੋ ਆਪਾਂ ਵਿੱਚ ਰੱਖਿਆ ਕਿ 100 ਤੋਂ ਵੱਧ, 100 ਤੋਂ ਵੱਧ ਟਰਾਲੀਆਂ ਦੱਸੀ ਦੀਆਂ ਨੇ।
ਹੂੰ ਹੂੰ ਹੂੰ। ਜੀ ਜੀ ਜੀ।